ਸਾਂਝੇ ਕਿਸਾਨ ਮੋਰਚੇ ਵੱਲੋਂ ਭਾਰਤ ਬੰਦ ਦਾ ਐਲਾਨ ਕੀਤਾ ਗਿਆ ਸੀ, ਜਿਸ ਦਾ ਭਰਵਾਂ ਅਸਰ ਸਬ ਤਹਿਸੀਲ ਫਤਹਿਗੜ੍ਹ ਚੂੜੀਆਂ ਵਿੱਚ ਵੀ ਵੇਖਣ ਨੂੰ ਮਿਲਿਆ। ਸ਼ਹਿਰ ਪੂਰੀ ਤਰ੍ਹਾਂ ਬੰਦ ਰਿਹਾ। ਕਿਸਾਨ ਆਗੂਆਂ ਵੱਲੋਂ ਮੋਦੀ ਸਰਕਾਰ ਤੇ ਜੰਮ ਕੇ ਭੜਾਸ ਕੱਢੀ ਗਈ। ਉਹਨਾਂ ਕਿਹਾ, ਕੇਂਦਰ ਸਰਕਾਰ ਜਿੰਨੀ ਦੇਰ ਤੱਕ ਸਾਡੀਆਂ ਮੰਗਾਂ ਨਹੀਂ ਮੰਨਦੀ, ਇਹ ਧਰਨਾ ਅਣਮਿੱਥੇ ਸਮੇਂ ਲਈ ਚੱਲੇਗਾ। ਸ਼ਹਿਰ ਨੂੰ ਵੀ ਪੁਲਿਸ ਛਾਉਣੀ ਵਿੱਚ ਤਬਦੀਲ ਕਰ ਦਿੱਤਾ ਗਿਆ ਸੀ। ਆਓ ਜਾਣੋ ਦਿਵਿਆ ਪੰਜਾਬ ਨਾਲ ਗੱਲਬਾਤ ਦੌਰਾਨ ਕੀ ਕਿਹਾ ਕਿਸਾਨ ਆਗੂਆਂ ਨੇ।
ਬੰਦੇ ਨੂੰ ਕੁੱਟਿਆ ਸੀ ਤੇ ਅੱਜ ਉਹਦੇ ਘਰ ਵਿਖੜ ਚੁੱਕਾ, ਨਾ ਕੋਈ ਨੂੰਹ ਰਹੀ ਤੇ ਨਾ ਕੋਈ ਪੁੱਤ ਰਿਹਾ, ਗੁਜ਼ਰ ਗਿਆ। ਇਹ ਧਰਤੀ ਰੋ ਕੇ ਜਾਣਾ ਪੈਣਾ ਤੇਰੇ ਆਉਣਾ ਹੈ। ਚਲੋ ਬੇਕਸੂਰ ਬੰਦਿਆਂ ਦੀ ਇੱਕ ਗੋਲੀ ਵੱਜ ਰਹੀ ਹੈ, ਬਜ਼ੁਰਗਾਂ ਨੂੰ ਸੱਟਾਂ ਲੱਗ ਰਹੀਆਂ ਨੇ, ਉੱਥੇ ਤੂੰ ਧੱਕਾ ਕਰ ਰਿਹਾ, ਲੋਕਾਂ ਨੂੰ ਪਾਣੀ ਨਹੀਂ ਪੀਣ ਦੇ ਰਿਹਾ। ਇਹਦੇ ਨਾਲ ਇਹ ਵੀ ਖਬਰ ਆ ਰਹੀ ਕਿ ਪੰਜਾਬ ਦੀ ਪੁਲਿਸ ਵੀ ਉੱਥੇ।
ਮੈਂ ਰਘਬੀਰ ਸਿੰਘ, ਜਮਹੂਰੀ ਕਿਸਾਨ ਸਭਾ ਪੰਜਾਬ ਦਾ ਆਗੂ। ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਅੱਜ ਇੱਕ ਜਥੇਬੰਦੀ ਦਾ ਨਹੀਂ, ਪੰਜਾਬ ਦੀਆਂ ਸਮੁੱਚੀਆਂ ਕਿਸਾਨ ਜਥੇਬੰਦੀਆਂ ਜਿਹੜੀਆਂ ਸੰਯੁਕਤ ਮੋਰਚੇ ਦੀਆਂ ਮੈਂਬਰ ਨੇ, ਪੈਂਤੀ, ਛੱਤੀ, ਚਾਲੀ ਦੇ ਲਗਭਗ, ਉਹਨਾਂ ਵੱਲੋਂ ਪੰਜਾਬ ਦਾ ਸੱਦਾ ਹੈ ਤੇ ਕੁੱਲ ਹਿੰਦ ਪੱਧਰ ਤੇ ਜਿਹੜਾ ਸੰਯੁਕਤ ਮੋਰਚਾ ਬਣਿਆ ਉਹਦੇ ਵੱਲੋਂ ਸੱਦਾ ਹੈ ਕਿ ਅੱਜ ਅਸੀਂ ਗ੍ਰਾਮੀਣ ਬੰਦ ਬੰਦ ਰੱਖਣਾ, ਪਿੰਡਾਂ ਦੇ ਸਾਰੇ ਕੰਮਕਾਰ ਰੋਕਣੇ ਆ ਤੇ ਸ਼ਹਿਰਾਂ ਦੇ ਅੰਦਰ ਜਿਹੜਾ ਸਾਂਝਾ ਮੋਰਚਾ ਬਣਿਆ ਉਹ ਕਿਸਾਨਾਂ ਦਾ ਨਹੀਂ ਰਿਹਾ, ਉਹਦੇ ਵਿੱਚ ਮਜ਼ਦੂਰ ਵੀ ਨੇ, ਉਹਦੇ ਵਿੱਚ ਮੁਲਾਜ਼ਮ ਵੀ ਨੇ, ਉਹ ਸਾਰਿਆਂ ਨੇ ਜਿਹੜੇ ਆ ਸਾਂਝਾ ਜਿਹੜਾ ਵਾ ਉਹਦੇ ਵੱਲੋਂ ਆ ਅੱਜ ਦਾ ਇਹ ਜਿਹੜਾ ਮਤਲਬ ਬੰਦ ਆ, ਉਹਦੇ ਵਿੱਚ ਕਿਸਾਨਾਂ, ਮਜ਼ਦੂਰਾਂ, ਮੁਲਾਜ਼ਮਾਂ ਦਾ ਸਭ ਦਾ ਇਕੱਠ ਹੈ, ਉਹਦੇ ਵੱਲੋਂ ਬੰਦ ਦਾ ਕਾਲ ਦਿੱਤੀ ਹੋਈ ਹੈ। ਅਸੀਂ ਇਹਨੂੰ ਸਫਲ ਕਰਨ ਵਾਸਤੇ ਦਿਨ ਰਾਤ ਕੰਮ ਕੀਤਾ ਹੈ, ਪਰ ਪਹਿਲਾਂ ਅਸੀਂ ਇਹ ਕਹਿਣਾ ਚਾਹੁੰਦੇ ਹਾਂ, ਜੋ ਮੋਦੀ ਸਰਕਾਰ ਨੇ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ ਬੈਠੇ ਕਿਸਾਨਾਂ ਦੇ ਨਾਲ ਜਿਹੜਾ ਜ਼ੁਲਮ ਕੀਤਾ, ਵਹਿਸ਼ੀ ਜ਼ੁਲਮ ਕੀਤਾ, ਜਿਵੇਂ ਇਸ ਤਰ੍ਹਾਂ ਗੋਲੇ ਉਹਨਾਂ ਨੇ ਸੁੱਟੇ ਨੇ, ਇਸ ਤਰ੍ਹਾਂ ਅੱਥਰੂ ਗੈਸ ਸੁੱਟੇ ਆ ਜਿਵੇਂ ਦੁਸ਼ਮਣ ਨਾਲ ਕਰੀਦਾ। ਅਸੀਂ ਉਹਦੀ ਸਖਤ ਨਿਖੇਧੀ ਕਰਦੇ ਹਾਂ ਤੇ ਅੱਜ ਦੇ ਬੰਦ ਦੇ ਅੰਦਰ ਅਸੀਂ ਇਹਦਾ ਢੁਕਵਾਂ ਜਵਾਬ ਵੀ ਦੇ ਰਹੇ ਹਾਂ ਤੇ ਅੱਗੇ ਤੋਂ ਮਤਲਬ ਲਾਜ਼ਮੀ ਤੌਰ ਦੇ ਉੱਪਰ ਸਰਕਾਰ ਉਹ ਨਾ ਸਮਝੇ ਵੀ ਉਹ ਇਕੱਲੇ ਲੜ ਰਹੇ, ਉਹ ਲੜ ਰਹੇ ਆ, ਪਰ ਸਵਾਲ ਇਹ ਆ ਵੀ ਜੇ ਕੋਈ ਜਥੇਬੰਦੀ ਲੜ ਰਹੀ ਹੈ ਉਹਦਾ ਹੱਕ ਹੈ, ਤੇ ਜੇ ਤੁਸੀਂ ਜ਼ੁਲਮ ਕਰੋਗੇ ਤੇ ਫਿਰ ਪੰਜਾਬ ਦਾ ਕਿਸਾਨ, ਪੰਜਾਬ ਦਾ ਮਜ਼ਦੂਰ ਸਾਰਾ ਉਹਨਾਂ ਦੇ ਪਿੱਠ ਤੇ ਹੋਏਗਾ। ਸਾਰਾ ਅਠਾਰਾਂ ਤਰੀਕ ਨੂੰ ਫਿਰ ਦੁਬਾਰਾ ਮੀਟਿੰਗਾਂ ਨੇ। ਔਰ ਅੱਜ ਵੀ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਸਰਕਾਰ ਜਿਹੜਾ ਲੈਣਾ ਕੁਝ ਨਹੀਂ ਚਾਹੁੰਦੀ। ਤਿੰਨ ਗੇੜ ਦੀਆਂ ਗੱਲਾਂ ਹੋ ਚੁੱਕੀਆਂ ਨੇ, ਫਿਰ ਅੱਜ ਟਾਈਮ ਨਹੀਂ ਦਿੱਤਾ ਗਿਆ, ਕੁਛ ਗੱਲ ਨਹੀਂ ਕੀਤੀ ਗਈ, ਕੋਈ ਸਿੱਟਾ ਨਹੀਂ ਕੱਢਦੇ। ਉਹ ਕਹਿੰਦੇ ਅਸੀਂ ਸੋਚਣਾ ਵੀ ਸੋਚਣਾ। ਇਹ ਫੈਸਲਾ ਇਹਨਾਂ ਵਾਅਦਾ ਉਦੋਂ ਕੀਤਾ ਸੀ ਜਦੋਂ ਇੱਕੀ ਦੇ ਅੰਦਰ ਅਸੀਂ ਉਹ ਆਪਣੇ ਕਿਸਾਨ ਬਿੱਲ ਜਿਹੜੇ ਸੀ ਸਾਡੇ ਵਿਰੋਧੀ ਕਾਲੇ, ਉਹ ਵਾਪਸ ਕਰਾਏ ਤੇ ਉਸ ਤੋਂ ਬਾਅਦ ਇਹ ਕੀਤਾ। ਹੁਣ ਅਸੀਂ ਤੁਹਾਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਅਮਲੀ ਤੌਰ ਦੇ ਉੱਪਰ, ਇਹ ਲਾਜ਼ਮੀ ਤੌਰ ਦੇ ਉੱਪਰ ਸਮੁੱਚਾ ਕਿਸਾਨ ਬਹੁਤ ਦੁਖੀ ਆ, ਮਜ਼ਦੂਰ ਦੁਖੀ ਆ, ਔਰ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਦੇਖੋ, ਕੋਈ ਛੋਟਾ ਕਾਰਖਾਨਾ ਨਹੀਂ ਰਿਹਾ ਔਰ ਵੱਡੇ ਵੱਡੇ ਆ ਰਹੇ ਨੇ ਜਿਹੜੇ ਉਹਨਾਂ ਦੇ ਬੰਦੇ, ਉਹਨਾਂ ਨੂੰ ਲੱਖਾਂ ਕਰੋੜਾਂ ਦੇ ਕਰਜ਼ੇ ਮਾਫ ਕੀਤੇ ਜਾ ਰਹੇ ਆ। ਔਰ ਇਹਨਾਂ ਸਰਮਾਏਦਾਰਾਂ ਨੇ, ਜਿਹੜੇ ਕਾਰਪੋਰੇਟ ਘਰਾਣੇ ਨੇ, ਮੋਦੀ ਸਰਕਾਰ ਨੇ ਆਪਣੇ ਰਾਜ ਵਿੱਚ ਲਗਭਗ ਪੰਦਰਾਂ ਲੱਖ ਕਰੋੜ ਰੁਪਈਆ ਮਾਫ ਕਰ ਦਿੱਤਾ ਆ, ਪਰ ਛੋਟੇ ਕਿਸਾਨ ਕਾਰਖਾਨੇਦਾਰ ਨੂੰ, ਛੋਟੇ ਮਜ਼ਦੂਰ ਨੂੰ, ਦੁਕਾਨਦਾਰ ਨੂੰ ਕਦੀ ਧੇਲਾ ਨਹੀਂ ਦਿੱਤਾ ਤੇ ਦੁਕਾਨਦਾਰ ਉਜਾੜੇ ਜਾ ਰਹੇ ਆ ਵੱਡੇ ਵੱਡੇ ਸ਼ਾਪਿੰਗ ਮਾਲ ਖੋਲ੍ਹ ਕੇ।
ਹਾਂਜੀ ਪ੍ਰਧਾਨ ਜੀ, ਅੱਜ ਦੇ ਧਰਨੇ ਬਾਰੇ ਦੱਸੋ।
ਅੱਜ ਟ੍ਰੇਡ ਜਥੇਬੰਦੀਆਂ ਵੱਲੋਂ ਬੰਦ ਦਾ ਜਿਹੜਾ ਸੱਦਾ ਦਿੱਤਾ ਗਿਆ ਸੀ, ਇਹਦੇ ਨਾਲ ਹੀ ਸੰਯੁਕਤ ਕਿਸਾਨ ਮੋਰਚੇ ਦਾ ਸੱਦਾ ਵਾ, ਜਿਹੜਾ ਭਾਰਤ ਦੀਆਂ ਲੋਕਮਾਰੂ ਨੀਤੀਆਂ ਨੇ ਉਹਦੇ ਵਿਰੁੱਧ ਆ, ਨਿੱਜੀਕਰਨ ਦੇ ਖਿਲਾਫ ਆ। ਜੇ ਅੱਜ ਨਿੱਜੀਕਰਨ ਦੀਆਂ ਨੀਤੀਆਂ ਦੇ ਨਾਲ ਸਾਡੀ ਖੇਤੀ ਜਿਹੜੀ ਆ ਉਹ ਸਾਰੀ ਤਬਾਹ ਹੋਣੀ ਆ। ਖੇਤੀ ਦਾ ਕੋਈ ਭਾਅ ਨਹੀਂ ਹੈਗਾ, ਸਾਡੇ ਜਿਹੜੇ ਨੌਜਵਾਨ ਆ ਉਹਨਾਂ ਦਾ ਕੋਈ ਰੁਜ਼ਗਾਰ ਨਹੀਂ ਹੈਗਾ। ਇਸੇ ਤਰ੍ਹਾਂ ਆਪਣੇ ਹੋਰ ਜਿਹੜੇ ਅਦਾਰੇ ਆ ਉਹ ਸਾਰੇ ਪ੍ਰਾਈਵੇਟ ਕੀਤੇ ਜਾ ਰਹੇ ਆ। ਅੱਜ ਭਾਰਤ ਦੇ ਵਿੱਚ ਕੋਈ ਵੀ ਅਦਾਰਾ ਜਿਹੜਾ ਉਹ ਸਰਕਾਰੀ ਨਹੀਂ ਰਿਹਾ। ਇਸ ਕਰਕੇ ਇਹ ਜਿਹੜੀ ਅੱਜ ਦੀ ਜਿਹੜੀ ਬੰਦ ਦੀ ਹੜਤਾਲ ਆ ਕਿ ਜਿਹੜੇ ਕਿਸਾਨ ਆਪਣੀ ਖੇਤੀ ਨੂੰ ਬਚਾਉਣ ਵਾਸਤੇ ਉਹਦਾ ਮਤਲਬ ਮਿਨੀਮਮ ਜਿਹੜਾ ਸਪੋਰਟ ਪ੍ਰਾਈਜ਼ ਆ ਉਹਦੀ ਗਰੰਟੀ ਕਰਾਉਣ ਵਾਸਤੇ ਸਾਡੇ ਕਿਸਾਨਾਂ ਦੇ ਜਿਹੜਾ ਘੱਟ ਭਾਅ ਦੇਣ ਕਰਕੇ ਕਰਜ਼ੇ ਚੜ੍ਹੇ ਆ, ਸਾਡੇ ਜਿਹੜੇ ਬੱਚਿਆਂ ਦਾ ਰੁਜ਼ਗਾਰ ਮਤਲਬ ਮਹਿੰਗੀ ਸਸਤੀ ਆਪਾਂ ਪੜ੍ਹਾਈ ਕਰਾ ਕੇ ਉਹਨਾਂ ਨੂੰ ਰੁਜ਼ਗਾਰ ਵਾਸਤੇ ਤਿਆਰ ਕੀਤਾ, ਉਹਨਾਂ ਦਾ ਕੋਈ ਰੁਜ਼ਗਾਰ ਦਾ ਪ੍ਰਬੰਧ ਨਹੀਂ ਕੀਤਾ ਜਾ ਰਿਹਾ। ਮਤਲਬ ਜਿਹੜਾ ਬਿਜਲੀ ਐਕਟ ਆ ਦੋ ਹਜ਼ਾਰ ਬਾਈ, ਜਿਹਨੇ ਸਾਡੇ ਘਰਾਂ ਚੋਂ ਆਪਣੇ ਬਲਬ ਬੁਝਾਉਣੇ ਆ, ਸਾਡੀ ਖੇਤੀ ਦੇ ਜਿਹੜੀ ਮੋਟਰ ਚੱਲਦੀ ਆ ਉਹ ਮੋਟਰ ਦਾ ਪਾਣੀ ਕੱਢਣੋਂ ਬੰਦ ਕਰਨਾ, ਇਹ ਮਤਲਬ ਲੈ ਕੇ ਮੰਗਾਂ। ਇਹਦੇ ਨਾਲ ਹੀ ਆ ਵੀ ਜੇ ਮੁਲਾਜ਼ਮ ਰਿਟਾਇਰ ਹੋਣ ਤੋਂ ਬਾਅਦ ਆ ਪੈਨਸ਼ਨ ਲੈਂਦਾ ਤੇ ਸਾਡੇ ਮਤਲਬ ਜਿਹੜੇ ਕੰਮ ਕਰਨ ਤੋਂ ਬਾਅਦ ਆ ਕਿਸਾਨ ਤੇ ਮਜ਼ਦੂਰ ਉਹਨਾਂ ਨੂੰ ਵੀ ਦਸ ਹਜ਼ਾਰ ਰੁਪਏ ਜਿਹੜੀ ਆ ਪੈਨਸ਼ਨ ਦੇਣੀ ਚਾਹੀਦੀ ਆ, ਤਾਂ ਕਿ ਉਹਨੇ ਮਿਹਨਤ ਕੀਤੀ ਆ ਉਹ ਵੀ ਆਪਣੀ ਜ਼ਿੰਦਗੀ ਦਾ ਮਗਰਲਾ ਟਾਈਮ ਜਿਹੜਾ ਉਹ ਬਸਰ ਕਰ ਸਕੇ। ਇਸੇ ਸੰਬੰਧ ਦੇ ਵਿੱਚ ਇਹ ਨਿੱਜੀਕਰਨ ਦੀ ਜਿਹੜੀ ਨੀਤੀ ਆ, ਲੋਕ ਮਾਰੂ ਨੀਤੀ ਆ, ਇਹ ਮੋਦੀ ਸਰਕਾਰ ਜਿਹੜਾ ਕਹਿੰਦੀ ਹੈ ਵਿਕਸਿਤ ਦੇਸ਼ ਬਣ ਰਿਹਾ ਵਾ, ਤਰੱਕੀ ਕਰ ਰਿਹਾ ਭਾਰਤ, ਭਰਾਓ ਇਹ ਤਰੱਕੀ ਜਿਹੜੀ ਆ ਕਾਰਪੋਰੇਟ ਘਰਾਣਿਆਂ ਦੀ, ਕੁਝ ਚੋਣਵੇਂ ਘਰਾਂ ਦੀ ਤਰੱਕੀ ਹੋ ਰਹੀ ਆ, ਬਾਕੀ ਜਿਹੜੇ ਲੋਕ ਆ ਉਹ ਬਹੁਤ ਵੱਡੀ ਗਿਣਤੀ ਦੇ ਵਿੱਚ ਜਲਾਲਤ ਦੀ ਜ਼ਿੰਦਗੀ ਜਿਹੜੀ ਬਤੀਤ ਕਰ ਰਹੇ ਭਾਰਤ ਦੇ ਵਿੱਚ। ਇਸ ਕਰਕੇ ਅੱਜ ਮੋਦੀ ਸ਼ਰੇਆਮ ਕਹਿ ਰਿਹਾ ਕਿ ਅੱਸੀ ਕਰੋੜ ਲੋਕ ਜਿਹੜੇ ਆ ਉਹਨਾਂ ਨੂੰ ਅਨਾਜ ਦੇਣਾ ਪਊਗਾ ਫਰੀ ਦਾ, ਤਾਂ ਉਹ ਰੋਟੀ ਖਾਣਗੇ। ਫਿਰ ਆਪਾਂ ਕਿਵੇਂ ਸਮਝ ਲਈਏ ਕਿ ਸਾਡਾ ਦੇਸ਼ ਤਰੱਕੀ ਵਾਲੇ ਪਾਸੇ ਵੱਧ ਰਿਹਾ? ਅੱਜ ਮਤਲਬ ਭਾਰਤ ਦੇ ਵਿੱਚ ਬਾਈ ਪਰਸੈਂਟ ਤੋਂ ਵੱਧ ਬੇਰੁਜ਼ਗਾਰ ਡਿਗਰੀਆਂ ਮਤਲਬ ਫੜ ਕੇ ਤੇ ਸੜਕਾਂ ਤੇ ਡਾਂਗਾਂ ਖਾ ਰਹੇ ਆ। ਇਸ ਕਰਕੇ ਸਾਡੀ ਬੇਨਤੀ ਆ ਇਹ ਨਿੱਜੀਕਰਨ ਦੀਆਂ ਨੀਤੀਆਂ ਜਿਹੜੀਆਂ ਰੱਦ ਹੋਣ, ਜੇ ਨਹੀਂ ਰੱਦ ਹੁੰਦੀਆਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸੰਘਰਸ਼ ਜਿਹੜਾ ਹੋਰ ਤਿੱਖਾ ਕੀਤਾ ਜਾਊਗਾ। ਅੱਜ ਅਸੀਂ ਸਾਰੇ ਸ਼ਹਿਰ ਵਾਸੀਆਂ ਦਾ, ਸਾਰੇ ਟਰਾਂਸਪੋਰਟਰਾਂ ਦਾ ਜਿਨ੍ਹਾਂ ਨੇ ਬੰਦ ਵਿੱਚ ਸੱਦਾ ਦਿੱਤਾ, ਹੋਰ ਪਾਰਟੀਆਂ ਦਾ ਜਿਨ੍ਹਾਂ ਨੇ ਸਹਿਯੋਗ ਦਿੱਤਾ, ਉਹਨਾਂ ਦਾ ਤਹਿ ਦਿਲੋਂ ਅਸੀਂ ਧੰਨਵਾਦ ਕਰਦੇ ਹਾਂ ਇਸ ਮੋਰਚੇ ਦਾ।
ਤੇ ਚੇਅਰਮੈਨ ਸਾਹਿਬ, ਅੱਜ ਦੀ ਧਰਨੇ ਸ਼ਮੂਲੀਅਤ ਕੀਤੀ ਆ, ਇਹਦੇ ਬਾਰੇ ਤੁਹਾਡਾ ਕੀ ਕਹਿਣਾ ਜੀ?
ਮੈਂ ਜੀ ਫਤਿਹਗੜ੍ਹ ਚੂੜੀਆਂ ਦੇ ਵਿੱਚ ਜਿਹੜੀ ਸਮੂਹ ਕਿਸਾਨ ਯੂਨੀਅਨ ਅਤੇ ਮਜ਼ਦੂਰ ਯੂਨੀਅਨ ਅਤੇ ਦੁਕਾਨਦਾਰਾਂ ਫਤਿਹਗੜ੍ਹ ਚੂੜੀਆਂ ਨੇ ਜਿਹੜਾ ਬਹੁਤ ਜ਼ਿਆਦਾ ਕਿਸਾਨ ਯੂਨੀਅਨ ਦਾ ਅੱਜ ਸਾਥ ਦਿੱਤਾ, ਉਸ ਦੇ ਵਿੱਚ ਅਸੀਂ ਵੀ ਇੱਥੇ ਪਹੁੰਚੇ ਹਾਂ, ਕਿਉਂਕਿ ਜਿਹੜਾ ਕਿਸਾਨ ਦਾ ਜਿਹੜਾ ਦੁੱਖ ਆ ਉਹ ਪੂਰੇ ਸਮਾਜ ਦਾ ਦੁੱਖ ਆ, ਕਿਉਂਕਿ ਅੱਜ ਜਿਹੜਾ ਪੰਜਾਬ ਆ ਉਹ ਖੇਤਰ ਉਹ ਪੂਰਾ ਜਿਹੜਾ ਆਪਣਾ ਫਸਲਾਂ ਦੇ ਸਿਰ ਤੇ ਆ। ਤੇ ਇਹਨੂੰ ਇਹ ਅੱਜ ਜਿਹੜਾ ਇਹਦਾ ਧਰਨਾ ਲਗਾਇਆ ਗਿਆ, ਜਿਹੜੀ ਮੋਦੀ ਸਰਕਾਰ, ਜਿਹੜੀ ਉੱਪਰ ਸੈਂਟਰ ਸਰਕਾਰ ਹੈ, ਆਪਣੇ ਜਿਹੜੇ ਜਿਹੜੇ ਇਹਨਾਂ ਨੇ ਜਿਹੜੇ ਵਾਅਦੇ ਕੀਤੇ ਉਤੋਂ ਮੁੱਕਰ ਗਈ ਆ। ਤੇ ਅੱਜ ਜਿਹੜੀਆਂ ਕਿਸਾਨ ਯੂਨੀਅਨ ਫਿਰ ਇੱਕ ਵਾਰੀ ਧਰਨੇ ਦੇ ਜਿਹੜਾ ਰੂਪ ਦੇ ਵਿੱਚ ਤੇ ਚੌਂਕਾਂ ਦੇ ਵਿੱਚ ਬੈਠਣਾ ਅੱਜ ਫਿਰ ਉਹਨਾਂ ਨੂੰ ਮਜਬੂਰ ਹੋਣਾ ਪੈ ਗਿਆ। ਤੇ ਉਸ ਯੂਨੀਅਨ ਦੇ ਵਿੱਚ, ਉਸ ਧਰਨੇ ਦੇ ਵਿੱਚ ਸਾਰੇ ਜਿੰਨੇ ਵੀ ਅਸੀਂ ਸਾਰੇ ਅਹੁਦੇ ਛੱਡ ਕੇ, ਅਸੀਂ ਪੂਰੇ ਧਰਮ ਮਜ਼ਹਬ ਨੂੰ ਛੱਡ ਕੇ ਤੇ ਪੂਰੇ ਅਹੁਦਿਆਂ ਨੂੰ ਛੱਡ ਕੇ ਅੱਜ ਅਸੀਂ ਆਪਣੇ ਕਿਸਾਨ ਭਰਾਵਾਂ ਦੇ ਨਾਲ ਇਹ ਧਰਨਿਆਂ ਦੇ ਵਿੱਚ ਸ਼ਾਮਲ ਹੋਏ ਹਾਂ, ਕਿਉਂਕਿ ਅਸੀਂ ਵੀ ਇਸੇ ਸਮਾਜ ਦੇ ਵਿੱਚ ਸ਼ੁਰੂ ਤੋਂ ਰਹੇ ਹਾਂ ਅਤੇ ਸਾਡਾ ਜਿਹੜਾ ਸਮਾਜ ਆ ਫਤਿਹਗੜ੍ਹ ਚੂੜੀਆਂ ਜਿਹੜਾ ਆਪਣਾ ਖੇਤਰ ਹੈ, ਸਾਰਾ ਜਿਹੜਾ ਵੀ ਕਾਰੋਬਾਰ ਹੈ ਅੱਜ ਸਾਰਾ ਹੀ ਖੇਤੀ ਦੇ ਉੱਤੇ ਡਿਪੈਂਡ ਕਰਦਾ। ਤੇ ਅੱਜ ਪੂਰੀ ਸ਼ਮੂਲੀਅਤ ਪੂਰੇ ਫਤਿਹਗੜ੍ਹ ਚੂੜੀਆਂ ਦੀ ਦੁਕਾਨਾਂ ਬੰਦ ਕਰਕੇ ਕਿਸਾਨ ਦੇ ਹੱਕ ਦੇ ਵਿੱਚ ਖਲੋਤੀ ਆ। ਅਤੇ ਜਿਹੜੀ ਇਹ ਸੈਂਟਰ ਸਰਕਾਰ ਜਿਨ੍ਹਾਂ ਨੇ ਆਪਣੇ ਜਿਹੜੇ ਵਾਅਦਿਆਂ ਤੋਂ ਭੱਜੀ ਆ ਤੇ ਉਹਨੂੰ ਫੇਰ ਮਨਾਉਣ ਵਾਸਤੇ ਅੱਜ ਸਾਨੂੰ ਚੌਂਕਾਂ ਦੇ ਵਿੱਚ ਇਕੱਠਾ ਹੋਣਾ ਪੈ ਗਿਆ। ਤੇ ਇਸ ਚੀਜ਼ ਦਾ ਮੈਂ ਧੰਨਵਾਦ ਕਰਦਾ ਕਿ ਉਹਨਾਂ ਨੇ ਸਾਡੇ ਜਿੰਨੇ ਵੀ ਸਾਥੀ ਨੇ ਅੱਜ ਸਾਰੇ ਇੱਥੇ ਪਹੁੰਚ ਕੇ ਉਹਨਾਂ ਨੂੰ ਪੂਰਾ ਸਮਰਥਨ ਦੇ ਰਹੇ ਆ।
ਪੰਕਜ ਪਾਂਦੀ, ਦਿਵਿਆ ਪੰਜਾਬ, ਫਤਿਹਗੜ੍ਹ ਚੂੜੀਆਂ।